ਉੱਤਰ ਭਾਰਤ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਪੰਤਾਲੀ ਡਿਗਰੀ ਤੱਕ ਟੈਂਪਰੇਚਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੋ ਚੁੱਕਿਆ। ਇਸ ਸਮੇਂ ਸਭ ਤੋਂ ਗਰਮ ਜ਼ਿਲ੍ਹੇ ਅਗਰ ਮੰਨੀਏ ਤਾਂ ਬਠਿੰਡਾ, ਅੰਮ੍ਰਿਤਸਰ, ਤਰਨਤਾਰਨ ਤੇ ਬਾਕੀ ਫਰੀਦਕੋਟ ਸਮੇਤ ਕੁਝ ਜ਼ਿਲ੍ਹੇ ਹੈਗੇ ਨੇ ਜਿਹੜੇ ਸਭ ਤੋਂ ਜ਼ਿਆਦਾ ਗਰਮ ਨੇ। ਇਸ ਤੋਂ ਇਲਾਵਾ Chandigarh ਦੇ ਵਿੱਚ ਵੀ ਲਗਾਤਾਰ ਗਰਮੀ ਜਾਰੀ ਹੈਗੀ ਆ। ਕਰੀਬ ਕਰੀਬ ਪੰਤਾਲੀ ਡਿਗਰੀ ਟੈਂਪਰੇਚਰ Chandigarh ਦੇ ਵਿੱਚ ਵੀ ਹੈਗਾ। ਇਸ ਸਮੇਂ ਮੈਂ Sukhna Lake ਤੇ ਹਾਂ। Sukhna Lake ਜਿੱਥੇ ਆਮ ਤੌਰ ਤੇ ਉੱਤਰ ਭਾਰਤ ਤੋਂ ਅਲੱਗ-ਅਲੱਗ ਸਾਊਥ ਦੇ ਸਟੇਟਾਂ ਦੇ ਵਿੱਚੋਂ ਸੈਲਾਨੀ ਆਉਂਦੇ ਨੇ ਤੇ ਭਾਰੀ ਇਕੱਠ ਦਿਖਦਾ, ਅੱਜ ਵੀ ਉਹ ਗਰਮੀ ਦੇ ਵਿੱਚ ਵੀ ਇਕੱਠ ਦਿਖ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ Sukhna Lake ਦੀਆਂ, ਨਾਲ ਨਾਲ ਇੱਥੇ ਸੈਲਾਨੀਆਂ ਨਾਲ ਗੱਲਬਾਤ ਵੀ ਕਰਾਂਗੇ। ਕੁਝ ਸੈਲਾਨੀ ਐਸੇ ਨੇ ਜੋ ਬੋਟਿੰਗ ਵੀ ਕਰ ਰਹੇ ਨੇ। ਤੁਸੀਂ ਤਸਵੀਰਾਂ ਦਿਖਾ ਦਿਓ, ਇੰਨੀ ਗਰਮੀ ਦੇ ਵਿੱਚ ਵੀ ਲਗਾਤਾਰ ਜਿਹੜੀ ਬੋਟਿੰਗ ਜਾਰੀ ਹੈਗੀ ਆ। ਇਸ ਸਮੇਂ ਅਸੀਂ Sukhna Lake ਦੇ ਉੱਤੇ ਜਿਹੜਾ ਦੇਖ ਰਹੇ ਆ, ਇਹ ਜਿਹੜਾ ਗਰਮੀ ਦੇ ਵਿੱਚ ਜੋ ਨਜ਼ਾਰਾ ਦਿਖ ਰਿਹਾ। ਗੱਲਬਾਤ ਕਰਦੇ ਆ। ਕਿ ਕਹਾਂ ਸੇ ਆਏ ਹੋ ਸਰ?
हम ग्वालियर से आए, एमपी से, एमपी ग्वालियर से।
अच्छा, एमपी से। खास तौर पे Chandigarh में घूमने के लिए आए हैं?
हाँ, Chandigarh में घूमने भी आए हैं और आनंदपुर साहब से होके आए हैं, वहाँ पे भी घूम।
कितने जने आए हो?
हम लोग दस जने आए हैं, दस लोग आए हैं।
अच्छा अच्छा, कितने दिन से आए हो?
करीब तीन दिन हो चुके हमको, कल निकले।
गर्मी बहुत ज्यादा है, गर्मी लगता है कि ज्यादा
हाँ, गर्मी तो ज़्यादा है, लेकिन हम जहाँ से आए हैं वहाँ भी टेम्परेचर <laughs> लगभग इतना ही रहता है और थोड़ा सा ज़्यादा ही रहता है।
नहीं है ज्यादा। हम्म हम्म आप कहाँ से आए?
ग्वालियर से ही है।
अच्छा, कैसा लग रहा है Chandigarh Sukhna Lake?
ठीक लग रहा है, अच्छा है।
अच्छा लग रहा है, सुखना का नाम बहुत सुना है और आज देख लिया।
हम्म हम्म
गर्मी यहाँ पर हमारे एरिया के हिसाब से थोड़ा कम है, वैसे अच्छी गर्मी है यहाँ भी।
हम्म हम्म
जैसा हम सोच के आए थे यहाँ कम होगी, उससे ज़्यादा ही है।
हम्म ਅੱਛਾ, Chandigarh ਦੇ ਵਿੱਚ Sukhna Lake ਹੈ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਪਹੁੰਚਦੇ ਨੇ ਤੇ ਅੱਜ ਇੱਥੇ ਪਹੁੰਚੇ ਵੀ ਹੋਏ ਨੇ। ਦੇਖੋ, ਕੁਝ ਸੈਲਾਨੀ ਬੋਟਿੰਗ ਵੀ ਕਰ ਰਹੇ ਨੇ। ਆਮ ਤੌਰ ਤੇ ਗਰਮੀ ਦੇ ਵਿੱਚ ਬਹੁਤ ਘੱਟ ਹੋ ਜਾਂਦੇ, ਲੇਕਿਨ ਹੁਣ ਛੁੱਟੀਆਂ ਚੱਲ ਰਹੀਆਂ ਗਰਮੀ ਦੀਆਂ ਸਕੂਲਾਂ ਦੇ ਵਿੱਚ, ਇਸ ਕਰਕੇ ਸੈਲਾਨੀ ਇੱਥੇ ਪਹੁੰਚ ਰਹੇ ਨੇ। ਸੁਰਿੰਦਰ ਪੌਲ ਜੀ ਸਾਡੇ ਨਾਲ ਨੇ, ਡਾਇਰੈਕਟਰ ਨੇ ਮੌਸਮ ਵਿਭਾਗ ਦੇ, ਨਾਲ ਗੱਲਬਾਤ ਕਰਦੇ ਹਾਂ। ਪੌਲ ਸਾਹਿਬ, ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ, ਪਹਿਲਾਂ ਤਾਂ ਗਰਮੀ ਦੇ ਕਾਰਨ ਕੀ ਹੈਗੇ ਨੇ ਤੇ ਬਾਰਿਸ਼ ਦੀ ਕੋਈ ਸੰਭਾਵਨਾ ਦਿਖ ਰਹੀ ਹੈ ਆਉਣ ਵਾਲੇ ਦਿਨਾਂ 'ਚ?
ਇੱਕ ਤਾਂ ਇਹ ਹੈਗਾ ਕਿ ਹਵਾ ਜਿਹੜੀ ਹੈਗੀ ਉਹ ਵੈਸਟ ਤੋਂ ਆ ਰਹੀ ਹੈ, ਪੱਛਮੀ ਦਿਸ਼ਾ ਤੋਂ ਵਿੰਡਸ ਆ ਰਹੀਆਂ ਇਸ ਟਾਈਮ, ਔਰ ਪੂਰਾ ਐਂਟੀ ਸਾਈਕਲੋਨਿਕ ਐਕਟੀਵਿਟੀ ਬਣੀ ਹੋਈ ਹੈ ਜਿਹੜਾ ਸਬਸਿਡੈਂਸ ਕਰਦੀ ਹੈ ਕਿ ਗਰਮੀ ਪੈਦਾ ਕਰਦੀ ਹੈ, ਉਹ ਸਿਚੁਏਸ਼ਨ ਬਣੀ ਹੋਈ ਹੈ।
ਹੂੰ
ਰਾਜਸਥਾਨ ਦੇ ਇਲਾਕੇ ਦੇ ਸਾਡੇ ਇੱਥੇ ਹਵਾ ਆ ਰਹੀ ਹੈ। ਜਿੱਥੇ ਤੱਕ ਟੈਂਪਰੇਚਰ ਦੀ ਗੱਲ ਲਈ, ਵਾਕਿਆ ਕਾਫੀ ਜ਼ਿਆਦਾ ਟੈਂਪਰੇਚਰ ਚਲੇ ਗਏ। ਹੁਣ ਹਾਈਐਸਟ ਟੈਂਪਰੇਚਰ ਬਠਿੰਡੇ ਮੈਂ ਪਿਛਲੇ ਕੱਲ ਗਿਆ ਸੀਗਾ ਚੁਤਾਲੀ ਪੁਆਇੰਟ ਅੱਠ, ਤੇ ਅੱਜ ਵੀ ਚਾਂਸਸ ਹੈਗੇ ਕਿ ਹੋਰ ਟੈਂਪਰੇਚਰ ਵਧਣਗੇ।
ਹੂੰ
ਅਸੀਂ ਔਰੇਂਜ ਅਲਰਟ ਰੱਖਿਆ ਹੋਇਆ ਪੰਜਾਬ ਦੇ ਬਹੁਤ ਜ਼ਿਲ੍ਹਿਆਂ ਵਿੱਚ।
ਹੂੰ
ਉਹਨਾਂ ਵਿੱਚ ਜ਼ਿਆਦਾ ਇੰਪੈਕਟਡ ਜ਼ਿਲ੍ਹੇ ਜਿਹੜੇ ਹੈਗੇ ਆ ਉਹ ਜਿਹੜੇ ਬਠਿੰਡੇ, ਬਠਿੰਡਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਸੰਗਰੂਰ, ਇਹ ਇਲਾਕੇ ਜਿਹੜੇ ਜ਼ਿਆਦਾ ਇੰਪੈਕਟਡ ਹੋਣਗੇ।
ਹੂੰ ਹੂੰ
ਇੱਥੇ ਟੈਂਪਰੇਚਰ ਜਿਹੜੇ ਹੈਗੇ ਆ ਉਹ ਚੁਤਾਲੀ, ਪੰਤਾਲੀ ਪਲੱਸ ਵੀ ਜਾ ਸਕਦੇ ਹੈਗੇ ਆ, ਤੇ ਇਹ ਸਿਲਸਿਲਾ ਤਿੰਨ ਦਿਨ ਚੱਲੂਗਾ।
ਹੂੰ ਹੂੰ ਅੱਛਾ।
ਉਹ ਤੋਂ ਬਾਅਦ ਫਿਰ ਕੁਝ ਕੰਟਰੋਲ ਹੋਊਗਾ ਤੇ ਮੀਂਹ ਵੀ ਆ ਸਕਦਾ ਹੈ ਕੁਝ ਵਿੱਚ ਵਿੱਚ ਨਾ, ਚੌਦਾਂ ਤਰੀਕ ਤੋਂ ਬਾਅਦ ਤੁਸੀਂ ਕਹਿ ਲਓ, ਤਦੋਂ ਤੱਕ ਕੋਈ ਵੱਡਾ ਰਿਲੀਫ ਹਜੇ ਤੱਕ ਨਹੀਂ ਮਿਲੂਗਾ।
ਹੂੰ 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 ਐਡਵਾਈਜ਼ਰੀ ਜਾਰੀ ਕੀਤੀ ਹੈ ਤੁਸੀਂ? ਕੀ ਐਡਵਾਈਜ਼ਰੀ?
ਹਾਂ, ਐਡਵਾਈਜ਼ਰੀ ਚਾਹੇ ਇਹੀ ਹੈਗਾ ਕਿ ਖਾਸ ਕਰ ਜਿਹੜਾ ਦਿਨ ਦਾ ਟਾਈਮ ਹੁੰਦਾ ਹੈ ਸਾਢੇ ਗਿਆਰਾਂ ਤੋਂ ਸਾਢੇ ਤਿੰਨ, ਉਹ ਜ਼ਿਆਦਾ ਉਸ ਟਾਈਮ ਟੈਂਪਰੇਚਰ ਵੱਧਦਾ ਹੈ, ਮੈਕਸਿਮਮ ਟੈਂਪਰੇਚਰ ਤਦੋਂ ਹੀ ਜਾਂਦਾ ਹੈ।
ਹੂੰ
ਐਕਸਪੋਜ਼ ਹੋਣ ਤੋਂ ਆਪਾਂ ਬਚੀਏ।
ਹੂੰ
ਪਹਿਲੀ ਗੱਲ ਤਾਂ ਇਹ ਹੈਗੀ ਕਿ ਖੇਤਾਂ ਖੂਤਾਂ ਜਦੋਂ ਆਪਾਂ ਚਲੇ ਜਾਂਦੇ ਖੁੱਲੇ ਇਲਾਕੇ ਵਿੱਚ ਜਿੱਥੇ ਜ਼ਿਆਦਾ ਇੰਪੈਕਟ ਹੁੰਦਾ ਹੈ, ਆਪਾਂ ਜਿਹੜੇ ਹੈਗੇ ਟਰੈਵਲ ਕਰ ਰਹੇ ਹਾਂ ਕਿਤੇ ਵੈਜੀਟੇਸ਼ਨ ਹੈਗੀ ਹੈ, ਪੇੜ ਹੈਗੇ, ਉੱਥੇ ਉਹਨਾਂ ਅਸਰ ਘੱਟ ਹੁੰਦਾ ਹੈ।
ਹੂੰ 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 ਹੂੰ
ਤਾਂ ਅਵੋਇਡ ਕਰਨ ਕਿ ਦਿਨ ਦੇ ਟਾਈਮ ਐਕਸਪੋਜ਼ ਘੱਟ ਹੋਣ ਤੇ ਆਪਣਾ ਮਾਰਨਿੰਗ ਵੀ ਓਕੇ, ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ
ਤੇ ਨਾਲ ਨਾਲ ਆਪਣਾ ਹਾਈਡਰੇਟਡ ਰਹਿਣ ਦੇ ਵਿੱਚ ਮਤਲਬ ਜੋ ਵੀ ਹੈ ਉਹ ਵੀ ਉਹ ਵੀ ਰੱਖੀਏ ਆਪਣੇ ਆਪ ਨੂੰ, ਕਿਉਂਕਿ ਜਦੋਂ ਹੀ ਪਾਣੀ ਸਾਡੇ ਕੋਲ ਸਫੀਸ਼ੀਐਂਟ ਹੋਏਗਾ ਤਾਂ ਜ਼ਿਆਦਾ ਦਿੱਕਤ ਨਹੀਂ ਆਉਣਗੀ ਮੈਨੂੰ ਲੱਗਦਾ।
ਅੱਛਾ, ਹੁਣ ਛੁੱਟੀਆਂ ਦਾ ਟਾਈਮ ਵੀ ਚੱਲ ਰਿਹਾ, ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ, ਜ਼ਾਹਿਰ ਤੌਰ ਤੇ ਛੁੱਟੀਆਂ 'ਚ ਘੁੰਮਣ ਵੀ ਜਾਂਦੇ ਆ ਲੋਕ, ਕੁਝ ਹਿਮਾਚਲ ਵੱਲ ਨਿਕਲ ਜਾਂਦੇ ਆ, ਕੋਈ ਕਿੱਧਰ। ਤੁਹਾਨੂੰ ਜਾਣਾ ਚਾਹੀਦਾ? ਤੁਸੀਂ ਐਡਵਾਈਸ ਕੀ ਕਰਦੇ?
ਇਹ ਜਾ ਸਕਦੇ ਹੈ, ਹਿਮਾਚਲ ਤਾਂ ਕੰਪੈਰੀਟਿਵਲੀ ਠੰਡਾ ਹੈ, ਉੱਥੇ ਵਿੱਚ ਵਿੱਚ ਕਦੇ ਕਦੇ ਮੀਂਹ ਵੀ ਆ ਜਾਂਦਾ ਤੇ ਤਿੰਨਾਂ ਦਿਨਾਂ ਬਾਅਦ ਤੋਂ ਉੱਥੇ ਉੱਥੇ ਵੀ ਐਕਟੀਵਿਟੀ ਹੋਏਗੀ।
ਹੂੰ ਹੂੰ
ਉੱਥੇ
ਬਾਕੀ ਗਰਮ ਇਲਾਕਿਆਂ 'ਚ ਨਹੀਂ ਜਾਣਾ ਚਾਹੀਦਾ।
ਗਰਮ ਇਲਾਕੇ 'ਚ ਤਾਂ ਅਵੋਇਡ ਕਰੋ, ਕਿਉਂਕਿ ਤਿੰਨ ਕੁ ਦਿਨ ਹੁਣ ਸਾਰਾ ਇਹ ਪੰਜਾਬ, ਹਰਿਆਣਾ, ਦਿੱਲੀ ਤੇ ਰਾਜਸਥਾਨ, ਈਵਨ ਯੂਪੀ, ਸਾਰੇ ਸਾਰੇ ਪੂਰੇ ਇੱਥੇ ਗਰਮੀ ਹੋ ਰਹੀ ਹੈ, ਤਾਂ ਪ੍ਰੈਫਰੇਬਲੀ ਹਿਲੀ ਏਰੀਆ ਜ਼ਿਆਦਾ ਚੰਗੇ ਹੁੰਦੇ, ਉੱਥੇ ਟੈਂਪਰੇਚਰ ਵੀ ਘੱਟ ਹੈ।
ਹੂੰ
ਤੇ ਵਿੱਚ ਵਿੱਚ ਮੌਨਸੂਨ ਅਜੇ ਮਹਾਰਾਸ਼ਟਰ ਹੈਗਾ ਤੇ ਰੁਕਿਆ ਹੋਇਆ ਇਸ ਟਾਈਮ, ਐਂਡ ਜਦੋਂ ਹੀ ਰਿਵਾਈਵ ਕਰੇਗਾ ਫੇਰ ਮੌਨਸੂਨ ਇੱਥੇ ਸਾਡੇ ਆਂਦਾ ਹੈ ਉਹ, ਕਿਉਂਕਿ it I ਨਾਰਥਵਰਡ ਚੱਲੂਗਾ।
ਮਾਨਸੂਨ ਦੀ ਕਦੋਂ ਐਂਟਰੀ ਹੋ ਰਹੀ ਹੈ? ਹੂੰ ਹੂੰ
ਤੇ ਆਪਾਂ ਮੋਨੀਟਰ ਕਰ ਰਹੇ ਹਾਂ ਕਿ ਕੀ ਕੰਡੀਸ਼ਨਸ ਡਿਵੈਲਪ ਹੋ ਰਹੀਆਂ ਅਰਬੀਅਨ ਸੀ, ਬੇ ਆਫ ਬੰਗਾਲ ਤੇ ਨਾਲ ਨਾਲ ਜਿਹੜੇ ਹੋਰ ਵੀ ਇੰਡੀਕੇਟਰ ਹੈਗੇ ਮੌਨਸੂਨ ਦੇ ਕਿੱਦਾਂ ਕੰਮ ਕਰ ਰਹੇ ਹੈ, ਫਿਰ ਤੁਹਾਨੂੰ ਅਪਡੇਟ ਕਰਾਂਗੇ।
ਐਕਸਪੈਕਟਡ ਡੇਟਾਂ ਕੁਝ ਹੈਗੀਆਂ?
ਪੱਚੀ ਤਰੀਕ, ਪੱਚੀ ਛੱਬੀ ਤਰੀਕ ਹੁੰਦੀ ਹੈ ਜਿਹੜੀ ਰੂਟੀਨ ਦੀ ਸਾਡੀ ਡੇਟ ਹੁੰਦੀ ਹੈ, ਨਾਰਮਲ ਔਨਸੈਟ ਡੇਟ, ਲੇਕਿਨ ਅਜੇ ਆਪਾਂ ਮੋਨੀਟਰ ਕਰ ਰਹੇ ਹਾਂ ਕਿ ਕੀ ਪ੍ਰੋਗਰੈਸ ਮੌਨਸੂਨ।
ਜੂਨ। ਹੂੰ
ਇਸ ਟਾਈਮ ਤਾਂ ਰੁਕੀ ਹੋਈ ਮੌਨਸੂਨ, ਜਦੋਂ ਹੀ ਸਟਾਰਟ ਕਰ ਮੌਨਸੂਨ ਕਰੇਗੀ ਉਹ ਤੋਂ ਬਾਅਦ ਫਿਰ we'll monitor and update you.
ਹੂੰ ਧੰਨਵਾਦ ਜੀ, ਧੰਨਵਾਦ।
Thank you.
ਯਾਨੀ ਸਿੰਦਰਪਾਲ ਜਿਹੜੇ ਕਿ ਦੱਸ ਰਹੇ ਨੇ ਕਿ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਹੋਰ ਗਰਮੀ ਜਿਹੜੀ ਹੈ ਪੈ ਸਕਦੀ ਹੈ, ਪੰਤਾਲੀ ਡਿਗਰੀ ਤੋਂ ਪਾਰ ਵੀ ਟੈਂਪਰੇਚਰ ਕੁਝ ਜ਼ਿਲ੍ਹਿਆਂ ਦੇ ਵਿੱਚ ਹੋ ਸਕਦਾ ਹੈ। ਇਸ ਦੇ ਲਈ ਇਹਤਿਆਤਨ ਬਚਾਅ ਰੱਖਣ ਦੀ ਬਹੁਤ ਜ਼ਰੂਰਤ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, Chandigarh.